ਇੱਕ ਪੰਜਾਬੀ ਦਾ ਸ਼ਬਦ ਆ ਬਾਈ ਵਿਸ਼ਵਾਸ, ਤੇ ਵਿਸ਼ਵਾਸ ਕੀ ਚੀਜ਼ ਹੁੰਦਾ ਮੈਂ ਤੁਹਾਨੂੰ ਦੱਸਣ ਲੱਗਿਆ। ਜਦੋਂ ਕਹਿੰਦੇ ਪੰਜਾਬ ਚੋਂ ਸਿੱਖਾਂ ਦੀ ਗਿਣਤੀ ਖਤਮ ਕਰਤੀ ਨਾ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਚੁੰਗੀ ਲਾਈ ਸੀ, ਤਾਂ ਕਹਿੰਦੇ ਵੀ ਜਿਹੜਾ ਮੁਸਲਮਾਨ ਸੀ ਉਦੋਂ ਮੌਕੇ ਦਾ ਰਾਜਾ ਸੀ, ਉਹਨੇ ਪੁੱਛਿਆ ਵੀ ਇਹ ਨਵੇਂ ਨਰੋਏ ਕਿੱਥੋਂ ਹੋ ਕੇ ਆਉਂਦੇ ਆ, ਕੀ ਖਾਂਦੇ ਆ ਇਹ? ਤਾਂ ਕਿਸੇ ਨੇ ਦੱਸਿਆ ਸੀ, ਕਹਿੰਦਾ ਜੀ ਕੋਈ ਸੂਹੀਏ ਨੇ, ਉਹਨੇ ਕਿਹਾ ਉਸ ਮੌਕੇ ਦੇ ਜਿਹੜੇ ਸ਼ਾਸਕ ਨੂੰ, ਕਹਿੰਦਾ ਵੀ ਇਹਨਾਂ ਦਾ ਇੱਕ ਸਥਾਨ ਆ ਅੰਮ੍ਰਿਤਸਰ ਸਾਹਿਬ, ਹਰਮੰਦਰ ਸਾਹਿਬ, ਉੱਥੇ ਕਹਿੰਦਾ ਸਰੋਵਰ 'ਚ ਇਹ ਚੁੰਬੀ ਲਾਉਂਦੇ ਨੇ ਤੇ ਇੱਕ ਬਾਣੀ ਪੜ੍ਹਦੇ ਨੇ, ਉੱਥੋਂ ਕਹਿੰਦਾ ਇਹ ਨਵੇਂ ਨਰੋਏ ਹੋ ਕੇ ਆਉਂਦੇ ਨੇ। ਉਹਨਾਂ ਨੇ ਡਰਦਿਆਂ ਨੇ ਬਾਈ ਹਰਮੰਦਰ ਸਾਹਿਬ ਸਰੋਵਰ ਪੂਰਤਾ ਸੀ। ਉਹਨਾਂ ਨੂੰ ਐਡਾ ਵੱਡਾ ਯਕੀਨ ਸੀ ਹਰਮੰਦਰ ਸਾਹਿਬ ਦੇ ਸਰੋਵਰ ਤੇ। ਇੱਕ ਚੀਜ਼ ਹੋਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਚਾਲੀ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਪਹੁੰਚੇ ਨੇ, ਤਾਂ ਉੱਥੇ ਗੁਰੂ ਸਾਹਿਬ ਨੇ ਰਾਤ ਨੂੰ ਸਾਰੇ ਸਿੰਘਾਂ ਨੂੰ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੂੰ ਕਿਹਾ ਕਿ ਤੁਸੀਂ ਸੌਂ ਜਾਓ, ਆਰਾਮ ਕਰੋ ਤੇ ਪਹਿਰਾ ਅਸੀਂ ਕਰਾਂਗੇ। ਤਾਂ ਬਾਈ ਕਹਿੰਦੇ ਇੰਨੀ ਗੂੜ੍ਹੀ ਨੀਂਦ ਸੌਂ ਗਏ ਸੀ ਸਿੰਘ ਕਿ ਗੁਰੂ ਸਾਹਿਬ ਨੇ ਉਹਨਾਂ ਦੇ ਮੂੰਹ ਚੁੰਮੇ, ਚਰਨ ਸਾਫ਼ ਕੀਤੇ, ਮੂੰਹ ਸਾਫ਼ ਕੀਤੇ ਕਿ ਕੱਲ੍ਹ ਨੂੰ ਇਹਨਾਂ ਨੇ ਸ਼ਹੀਦ ਹੋ ਜਾਣਾ। ਤੇ ਉਹ ਸੁੱਤੇ ਪਤਾ ਕਿਉਂ ਸੀ? ਦਸ ਲੱਖ ਦਾ ਘੇਰਾ ਪਿਆ ਹੋਵੇ ਫੌਜ ਦਾ ਤੇ ਬੇਸੰਸ ਹੋ ਕੇ ਸੌਂ ਜਾਣ, ਪਤਾ ਕਿਉਂ ਸੁੱਤੇ ਸੀ ਉਹ? ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉੱਪਰ ਇੰਨਾ ਵਿਸ਼ਵਾਸ ਸੀ ਕਿ ਸਾਡੀ ਜਿਹੜੀ ਨਿਗਰਾਨੀ ਆ, ਸਾਡੀ ਜਿਹੜੀ ਬਾਗਡੋਰ ਆ, ਇੱਕ ਅਕਾਲ ਪੁਰਖ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰ ਰਹੇ ਨੇ। ਤੇ ਸਾਡੇ ਅੱਜ ਪਤਾ ਕੀ ਰਿਵਾਜ ਆ ਬਾਈ? ਸਾਡੇ ਲੋਕ ਸ੍ਰੀ ਸਾਹਿਬ ਪਾ ਕੇ ਮੜ੍ਹੀਆਂ ਮਸਾਣੀਆਂ ਪੂਜੀ ਜਾਂਦੇ ਆ, ਚੇਲੇ ਚਪਟਿਆਂ ਦੇ ਜਾਂਦੇ ਆ, ਪਤਾ ਨਹੀਂ ਕੀ ਕੁਛ ਕਰਦੇ ਆ ਬਾਈ। ਸਾਡੇ ਲੋਕਾਂ ਨੂੰ ਵਿਸ਼ਵਾਸ ਨਹੀਂ। ਤੁਸੀਂ ਇੱਕ ਵਾਰੀ ਵਿਸ਼ਵਾਸ ਕਰਕੇ ਦੇਖੋ, ਫਿਰ ਕਿਵੇਂ ਤੁਹਾਡੀ ਚਾਲੀ ਪੰਤਾਲੀ ਦਿਨਾਂ ਦੇ ਵਿੱਚ ਹੀ ਜ਼ਿੰਦਗੀ ਬਦਲਦਾ ਮੇਰਾ ਬਾਜਾਂ ਵਾਲਾ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਆ ਹੁੰਦਾ ਵਿਸ਼ਵਾਸ। ਜਿਨ੍ਹਾਂ ਨੇ ਸਰੋਵਰ ਪੂਰਿਆ, ਉਹਨਾਂ ਨੂੰ ਵਿਸ਼ਵਾਸ ਸੀ ਵੀ ਉੱਥੋਂ ਨਵੇਂ ਨਰੋਏ ਹੁੰਦੇ ਆ। ਚਮਕੌਰ ਦੀ ਗੜ੍ਹੀ ਦੇ ਵਿੱਚ ਚਾਲੀ ਸਿੰਘ ਤੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਤਾਂ ਸੌਂ ਗਏ ਗੂੜ੍ਹੀ ਨੀਂਦ ਦੇ ਵਿੱਚ ਕਿ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਪੁਰਖ ਦੇ ਉੱਪਰ ਭਰੋਸਾ ਸੀ, ਉਹ ਸੀ ਵਿਸ਼ਵਾਸ। ਤੇ ਸਾਡੇ ਲੋਕਾਂ ਦਾ ਬਾਈ ਪਤਾ ਨਹੀਂ ਕੀ ਦਿਮਾਗ ਪੁੱਠਾ ਹੋਇਆ ਯਾਰ, ਪਤਾ ਨਹੀਂ ਕਿੱਧਰ ਕਿੱਧਰ ਤੁਰੇ ਫਿਰਦੇ ਆ। ਜੇ ਗੱਲ ਚੰਗੀ ਲੱਗੀ ਤਾਂ ਬਾਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।